ਚਾਰ ਸੌ ਗ੍ਰਾਮ ਲਈ ਹੈ ਗਰਮੀ ਦੀ ਰਾਣੀ ਯਾਨੀ ਕਿ ਖੱਟੀਆਂ ਅੰਬੀਆਂ। ਇਹਨਾਂ ਨੂੰ ਧੋ ਕੇ ਆਪਾਂ ਛਿੱਲ ਲਿਆ, ਚੰਗੀ ਤਰ੍ਹਾਂ ਕੀਤਾ ਗ੍ਰੇਟ। ਫਿਰ ਇੱਕ ਖੁੱਲੇ ਜਿਹੇ ਪੈਨ ਵਿੱਚ ਪਾ ਲਾਂਗੇ। ਪੰਜ ਸੌ ਗ੍ਰਾਮ ਲਵਾਂਗੇ ਮਿਸ਼ਰੀ। ਮਿੱਠਾ ਤੁਸੀਂ ਆਪਣੇ ਅਨੁਸਾਰ ਘੱਟ ਵੱਧ ਵੀ ਕਰ ਸਕਦੇ ਹੋ, ਇੱਥੇ ਚਾਹੇ ਗੁੜ ਲੈ ਲਿਓ, ਚਾਹੇ ਖੰਡ ਲੈ ਲਿਓ, ਤੁਹਾਡੀ ਮਰਜ਼ੀ। ਅੱਧੇ ਚਮਚ ਤੋਂ ਵੀ ਘੱਟ ਪਾਵਾਂਗੇ ਸੈਂਧਾ ਨਮਕ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ, ਪੰਦਰਾਂ ਵੀਹ ਮਿੰਟਾਂ ਲਈ ਰੈਸਟ ਤੇ ਰੱਖ ਦਿਓ। ਜਦੋਂ ਹੀ ਅੰਬੀਆਂ ਨੇ ਆਪਣਾ ਰਸ ਛੱਡਤਾ ਤੇ ਮਿਸ਼ਰੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਈ, ਫਿਰ ਪੈਨ ਨੂੰ ਰੱਖ ਦਿਓ ਗਰਮ ਤੇ ਨਾਲ ਦੀ ਨਾਲ ਹੀ ਇਹਦੇ ਵਿੱਚ ਦੋ ਇਲਾਇਚੀਆਂ ਤੇ ਥੋੜਾ ਜਿਹਾ ਸੌਂਫ ਦਾ ਪਾਊਡਰ ਮਿਕਸ ਕਰ ਦਿਓ। ਫਿਰ ਬਾਰਾਂ ਤੋਂ ਪੰਦਰਾਂ ਮਿੰਟ ਨੂੰ ਲਗਾਤਾਰ ਪਕਾਇਓ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ। ਇਹਦੀ ਇੱਕ ਤਾਰ ਜੀ ਬਣਾ ਕੇ ਦੇਖ ਲਿਓ। ਜਦੋਂ ਇੱਕ ਤਾਰ ਬਣਨ ਲੱਗ ਗਈ ਤਾਂ ਸਮਝੋ ਇਹ ਤਿਆਰ ਹੋ ਗਈ। ਫਿਰ ਆਪਾਂ ਗੈਸ ਨੂੰ ਬੰਦ ਕਰਤਾ। ਜਦੋਂ ਇਹ ਹਲਕਾ ਜਿਹਾ ਠੰਡਾ ਹੋਇਆ ਤਾਂ ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਥੋੜੀ ਜਿਹੀ ਰੰਗ ਵਾਲੀ ਦੇਗੀ ਮਿਰਚ ਪਾਤੀ। ਚਲਦੇ ਗੈਸ ਉੱਪਰ ਵੀ ਪਾ ਸਕਦੇ ਹੋ, ਪਰ ਉਹਦੇ ਨਾਲ ਇਹਦਾ ਕਲਰ ਹੈ ਜਿਹੜਾ ਥੋੜਾ ਜਿਹਾ ਜ਼ਿਆਦਾ ਡਾਰਕ ਹੋ ਜਾਂਦਾ। ਬਹੁਤ ਹੀ ਵਧੀਆ ਖੱਟੀਆਂ ਅੰਬੀਆਂ ਦੀ ਖੱਟੀ ਮਿੱਠੀ ਜੀ ਚਟਨੀ ਤਿਆਰ ਹੈ। ਸਾਲੋਂ ਸਾਲ ਤੱਕ ਇਹ ਚਟਨੀ ਖਰਾਬ ਨਹੀਂ ਹੁੰਦੀ, ਚਾਹੇ ਬ੍ਰੈਡ ਤੇ ਜੈਮ ਦੀ ਤਰ੍ਹਾਂ ਲਗਾਓ ਜਾਂ ਫਿਰ ਪਰੌਂਠੇ ਨਾਲ ਖਾਓ, ਬਹੁਤ ਹੀ ਮਜ਼ੇਦਾਰ ਬਣਦੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਦੇਖਿਓ।